ਅਸਲਾਮ ਵਾਲੇਕਮ ਤੁਸੀਂ ਦੇਖ ਰਹੇ ਹੋ ਅਸ਼ਰਫ ਵੌਇਸ ਚੈਨਲ ਤੇ ਇਸ ਚੈਨਲ ਤੇ ਸਜਣਾ ਬੇਲੀ ਮਿਤਰਾ ਮਾਵਾਂ ਤੇ ਪੈਣਾ ਨੂੰ ਜੀ ਆਇਆਂ ਨੂੰ ਅੱਜ ਤੁਹਾਡੇ ਵਾਸਤੇ ਡਾਡੀ ਦਇਆ ਸਿੰਘ ਜੀ ਦਿਲਬਰ ਦੀ ਕਥਾ ਲੈ ਕੇ ਹਾਜ਼ਰ ਹੋਏ ਆ ਤੇ ਕਥਾ ਬਹੁਤ ਵਧੀਆ ਜੇ ਇਸ ਕਥਾ ਨੂੰ ਸੁਣਿਆ ਜੇ ਇੱਕ ਪਹਿਲੋ ਕਥਾ ਲੈ ਕੇ ਹਾਜ਼ਰ ਹੋਏ ਸੀ ਜਿੰਦੇ ਅੰਦਰ ਬਹੁਤ ਹੀ ਉਹਨਾਂ ਨੇ ਅਸਾਇਆ ਸੀ ਇਸ ਕਥਾ ਦੇ ਅੰਦਰ ਵੀ ਇਹਨਾਂ ਦੀ ਮਤਲਬ ਹੈ 1984 ਦੀ ਕਥਾ ਤੁਸੀਂ ਸੁਣੋਗੇ ਤੇ ਤੁਸੀਂ ਅੰਦਾਜ਼ਾ ਲਗਾਣਾ ਕਿ ਮਤਲਬ 1984 ਦੀ ਕਥਾ ਤੇ ਮਤਲਬ ਦੇਖੋ ਕਈ ਲੋਕ ਜਿਹੜੇ ਪੈਦਾ ਵੀ ਨਹੀਂ ਹੋਏ ਹੋਣਗੇ ਉਦੋਂ ਜਿਹੜੇ ਅੱਜ ਇਹ ਕਥਾ ਸੁਣ ਰਹੇ ਨੇ ਤੇ ਦੇਖੋ ਕਿੱਡੀ ਕਮਾਲ ਦੀ ਕਥਾ ਜਿਹੜੀ ਹੈ ਇਹ ਡਾਡੀ ਦਾਸ ਸਿੰਘ ਜੀ ਨੇ ਕੀਤੀ ਹੈ ਤੇ ਬੜੇ ਮਤਲਬ ਅچھے ਸ਼ਬਦ ਬੋਲੇ ਨੇ ਇਹਨਾਂ ਨੇ ਔਰ ਇਸ ਕਥਾ ਦੇ ਅੰਦਰ ਸਭ ਤੋਂ ਵੱਡੀ ਕਮਾਲ ਦੀ ਗੱਲ ਹੈ ਕਿ ਤੁਹਾਨੂੰ ਇਹ ਵੀ ਪਤਾ ਚੱਲੇਗਾ ਕਿ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਉਹ ਪਹਿਲੀ ਦਫਾ ਗੁਰੂ ਕਿੰਨੇ ਕਿਹਾ ਕਿ ਗੁਰੂ ਦਾ ਜਿਹੜਾ ਰਤਬਾ ਕਿੰਨੇ ਦਿੱਤਾ ਤੇ ਜਲਦੀ ਨਾਲ ਵੀਡੀਓ ਸਟਾਰਟ ਕਰ ਲੈਨੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਆ ਤਾਂ ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਵੀਡੀਓ ਅੱਛੀ ਲੱਗੇ ਤੇ ਵੀਡੀਓ ਨੂੰ ਲਾਈਕ ਕਰ ਦੇ ਜੇ ਅੱਛਾ ਜੇ ਜਿਹੜਾ ਕਮੈਂਟ ਬਾਕਸ ਦੇ ਅੰਦਰ ਆ ਕੇ ਕਮੈਂਟ ਬਾਕਸ ਜ਼ਰੂਰ ਲਿਖਣਾ ਚਲੋ ਹੁਣ ਚੱਲਦੇ ਆ ਵੀਡੀਓ ਉਹ ਕੰਨ ਦੇ ਦੇਸ਼ ਦੀ ਕਲਿਆਣ ਹੀ ਅਸਾ ਕਰਦੀ ਕੋਲੇ ਪਾਲੇ ਲੋਕ ਮੱਥਾ ਟੇਕਦੇ ਨੇ ਗੁਰੂਆਂ ਦੇ ਹਵਾਈ ਜਹਾਜ਼ ਚੱਲਦੇ ਨੇ ਗੁਰਨਾ ਕੋਲ ਕਰੋੜਾ ਰੁਪਏ ਜਾਂਦੇ ਉਹ ਸਿੱਖਾਂ ਨੂੰ ਕੰਨਾਂ 'ਚ ਮੰਤਰ ਦੇਂਦੇ ਨੇ ਕੰਨਾ ਮੰਨਾ ਤੁਰ ਤੂੰ ਮੇਰਾ ਕੇਲਾ ਤੇ ਮੈਂ ਤੇਰਾ ਗੁਰੂ ਆਸਾ 喂。 啊哈。Uh huh. 아 <laughs> Hmm. 会会会。嘿嘿 ਦਾੜੀ ਦਇਆ ਸਿੰਘ ਜੀ ਸਨ ਬਹੁਤ ਹੀ ਪਰਜੋਸ਼ ਜਿਹੜੀ ਇਹ ਕਥਾ ਕਰਦੇ ਨੇ ਤੇ ਇਹ ਬੰਦੇ ਨੂੰ ਨਾ ਮਜ਼ਾ ਆ ਜਾਂਦਾ ਹੈ ਕਿ ਕਿਸ ਤਰ੍ਹਾਂ ਦੇਖੋ ਕਿ ਇਹਨਾਂ ਨੇ ਕਥਾ ਕੀਤੀ ਕਿ ਇਹ 1983 ਦੀ ਕਥਾ ਹੈ ਉਦੋਂ ਮੈਂ ਪੈਦਾ ਵੀ ਨਹੀਂ ਹੋਇਆ ਸੀ ਇੰਨੀ ਪੁਰਾਣੀ ਕਥਾ ਹੈ ਕਿ ਦੇਖੋ ਕਿ ਕਿੰਨਾ ਜੋਸ਼ ਸੀ ਉਦੋਂ ਮਤਲਬ ਇਹਨਾਂ ਕੋਲ ਗਿਆਨ ਵੀ ਕਿੰਨਾ ਸੀ ਤੇ ਇਹ ਮੋਰਚੇ ਦੇ ਬਾਰੇ ਚ ਇਹਨਾਂ ਨੇ ਦੱਸਿਆ ਕਿਸੇ ਮੋਰਚੇ ਦੇ ਬਾਰੇ ਚ ਪਤਾ ਨਹੀਂ ਮੈਨੂੰ ਨਹੀਂ ਪਤਾ ਕਿਹੜਾ ਮੋਰਚਾ ਹੈ ਤੇ ਉਹ ਮੋਰਚਾ ਜਿਹੜਾ ਉੱਥੇ ਮਤਲਬ ਇਹ ਉਸ ਮੋਰਚੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮਤਲਬ ਜਿਹੜੇ ਬੋਲ ਕੇ ਸੀ ਕਿ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਬਣਾਇਆ ਸੀ ਸਿੱਖਾਂ ਦੇ ਵਾਸਤੇ ਗੁਰੂ ਗ੍ਰੰਥ ਸਾਹਿਬ ਨੂੰ ਇਹ ਅੱਜ ਪਤਾ ਚੱਲਿਆ ਕਿ ਸਿੱਖਾਂ ਦਾ ਗੁਰੂ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਦਾ ਰਤਬਾ ਦੇਣ ਵਾਲੇ ਕੌਣ ਸਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਨ ਜਿਨ੍ਹਾਂ ਨੇ ਦਿੱਤਾ ਤੇ ਇਹਨਾਂ ਨੇ ਹੋਰ ਇੱਕ ਪਰਦਾ ਚਾਹ ਕੀਤਾ ਕਿ ਹਿੰਦੁਸਤਾਨ ਦੇ ਅੰਦਰ ਉਦੋਂ ਦੀ ਗੱਲ ਕਰ ਰਹੇ ਨੇ 1984 ਦੀ 83 ਦੀ ਕਿ 3-400 ਦੇਵੀਆਂ ਤੇ 2-250 ਦੇਵੀਆਂ ਤੇ 3-400 ਦੇਵਤੇ ਤੇ ਇਹ ਜਿਹੜੇ ਮਤਲਬ ਬਨੇ ਹੋਏ ਯਾਨੀ ਕਿ ਰੱਬ ਬਣਾਏ ਹੋਏ ਨੇ ਜਿਨ੍ਹਾਂ ਨੂੰ ਰੱਬ ਬਣਾ ਕੇ ਪੁਜਿਆ ਜਾਂਦਾ ਹੈ ਕਿ ਦੇਖੋ ਕਿ ਬਹੁਤ ਕਿੱਡੀ ਮਤਲਬ ਅਕਲ ਤੇ ਪਰਦਾ ਪਿਆ ਹੋਇਆ ਹੈ ਕਿ ਇੱਕ ਮਿੱਟੀ ਦੀਆਂ ਮੂਰਤਾਂ ਨੇ ਜਿਨ੍ਹਾਂ ਨੂੰ ਇਨਸਾਨ ਖੁਦ ਹੀ ਬਣਾਉਂਦਾ ਹੈ ਮਨੁੱਖ ਤੇ ਫਿਰ ਉਹਨਾਂ ਨੂੰ ਰੱਬ ਬਣਾ ਲੈਂਦਾ ਹੈ ਕਿ ਦੇਖੋ ਕਿੰਨਾ ਦੀ ਅਕਲ ਤੇ ਪਰਦਾ ਪੈ ਜਾਏ ਕਿ ਵੈਸੇ ਬੜੀ ਅਜੀਬ ਗੱਲ ਹੈ ਕਿ ਹੱਥ ਦੀਆਂ ਬਣਾਈਆਂ ਹੋਈਆਂ ਮੂਰਤੀਆਂ ਦੇ ਉਹਨਾਂ ਨੂੰ ਮਤਲਬ ਉਹਨਾਂ ਕੇ ਮੱਥੇ ਤੇਕ ਦੇ ਨੇ ਤੇ ਹੋਰ ਇਹਨਾਂ ਨੇ ਇਹ ਦੱਸਿਆ ਕਿ ਦਿੱਲੀ ਦੇ ਕਿਸੇ ਮਨੁੱਖ ਦੇ ਬਾਰੇ ਚ ਦੱਸਿਆ ਇਸ਼ਾਰਾ ਕੀਤਾ ਇਹਨਾਂ ਨੇ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਚ ਗਲਤ ਲਫ਼ਾਜ਼ ਕਹਿ ਕੇ ਇਹ 20 30 ਰੁਪਈਆ ਦੀ ਕਿਤਾਬ ਏ ਠੀਕ ਹੈ ਨਾ ਕਿਸੇ ਦੀ ਮਤਲਬ ਇਸ ਤਰ੍ਹਾਂ ਨਹੀਂ ਕਹਿਣਾ ਚਾਹੀਦਾ ਗੁਰੂ ਦੇ ਬਾਰੇ ਚ ਤੇ ਫਿਰ ਇਹਨਾਂ ਨੇ ਕਾफी ਫਿਰ ਉਹਦੀ ਮੰਜੀ ਜਿਹੜੀ ਉਹ ਖਿੱਚੀ ਜਿਹੜੀ ਕੱਸੀ ਜਿਹਨੂੰ ਕਹਿੰਦੇ ਮੰਜੀ ਠੋਕੀ ਫਿਰ ਬਹੁਤ ਵਧੀਆ ਇਹਨਾਂ ਨੇ ਕਥਾ ਕੀਤੀ ਕਿ ਦੇਖੋ ਕਿ ਕਹਿੰਦੇ ਆ ਕਿ ਇੱਕ ਹੋਰ ਇਹਨਾਂ ਨੇ ਬੜੀ ਮਜ਼ਾਹੀਆ ਗੱਲ ਕੀਤੀ ਕਿ ਇਹ ਜਿਹੜੇ ਬਣੇ ਹੋਏ ਨੇ ਨਾ ਦੇਵੀ-ਦੇਵਤਿਆਂ ਦੇ ਜਿਹੜੇ ਮਜਾਵਰ ਬਣੇ ਹੁੰਦੇ ਨੇ ਸਿੱਖਾਂ ਦੇ ਯਾਨੀ ਕੰਨਾਂ ਦੇ ਵਿੱਚ ਕਹਿੰਦੇ ਮੰਤਰ ਕਹਿੰਦੇ ਨੇ ਤੇ ਕਹਿੰਦੇ ਨੇ ਕਿ ਅਸ ਤੁਸੀਂ ਮੇਰਾ ਚੇਲੇ ਤੇ ਮੈਂ ਤੇਰਾ ਗੁਰ ਤੇ 200 ਰੁਪਇਆ ਤੇ ਅਸੀਂ ਫਿਰ ਗੱਡੀ ਦੇ ਵਿੱਚ ਬਹਿ ਕੇ ਫਰ ਤੇ ਬੜੇ ਮਜ਼ਾਹੀਆ ਵੀ ਨੇ ਵੈਸੇ ਮੈਂ ਹਾਵ ਲਾਇਆ ਕਿ ਤਕਰੀਰ ਸਖਤ ਵੀ ਬੜੇ ਨੇ ਕਥਾ ਜਿਹੜੀ ਇਹ ਕਰਦੇ ਨੇ ਚੋਟੀ ਦੀ ਤੇ ਲੇਕਿਨ ਨਾਲ-ਨਾਲ ਮਤਲਬ ਹੈ ਨਾ ਉਹ ਹਾਸੇ ਦੀ ਗੱਲ ਵੀ ਕਰਦੇ ਨੇ ਤੇ ਕਾਫੀ ਯਾਨੀ ਕਿ ਬਹੁਤ ਵਧੀਆ ਕਥਾ ਕਰਦੇ ਨੇ ਵੈਸੇ ਤੇ ਇਹ ਤੁਹਾਨੂੰ ਕਥਾ ਕੈਸੀ ਲੱਗੀ ਕਮੈਂਟ ਬਾਕਸ ਦੇ ਅੰਦਰ ਆ ਕੇ ਜ਼ਰੂਰ ਦੱਸਣਾ ਵੀਡੀਓ ਦੇ ਇਖਤਤਾਮ ਵਿੱਚ ਠੀਕ ਕਰਦੇ ਆ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ